I did ਸੋ ਸਾਰਿਆਂ ਨੂੰ ਸੋ ਅੱਜ ਅਸੀਂ ਫੋਰਟਿਸ ਹਸਪੀਟਲ ਮਾਲ ਰੋਡ ਵੱਲੋਂ ਅਸੀਂ ਟ੍ਰਾਫਿਕ ਪੁਲਿਸ ਲੁਧਿਆਣਾ ਨਾਥ ਦੇ ਨਾਈ ਐਸੋਸੀਏਸ਼ਨ ਦੇ ਦੁਆਰਾ ਅਸੀਂ ਬਾਈਕ ਰੈਲੀ ਦਾ ਆਰਗੇਨਾਈਜ਼ ਕੀਤਾ ਹੈ ਜਿਸ ਦੇ ਵਿੱਚ ਕਿ ਅਸੀਂ ਰੋਡ ਸੇਫਟੀ ਤੇ ਹੈਲਥ ਅਵੇਅਰਨੈਸ ਬਾਰੇ ਅਸੀਂ ਲੁਧਿਆਣਾ ਵਾਸੀਆਂ ਨੂੰ ਜਾਗਰੂਕ ਕਰਨਾ ਚਾਹਾਂਗੇ ਮੈਂ ਬਹੁਤ-ਬਹੁਤ ਧੰਨਵਾਦ ਕਰਾਂ ਸਾਡੇ ਡੀਸੀਪੀ ਸਾਹਿਬ ਦਾ ਕਿ ਜਿਨ੍ਹਾਂ ਨੇ ਕੀ ਟਾਈਮ ਕੱਢਿਆ ਤੇ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਅਸੀਂ ਸੌ ਤੋਂ ਵੱਧ ਜਿਵੇਂ ਰਾਈਡਰਸ ਨੇ ਕਿ ਹਾਰਲੇ ਤੇ ਬਾਕੀ ਰਾਈਡਰਸ ਜਿਹੜੇ ਹੈ ਕਿ ਉਹ ਮਿਲ ਕੇ ਪੂਰੇ ਸ਼ਹਿਰ ਦੇ ਵਿੱਚ ਅਸੀਂ ਕਿ ਜੀ ਰੋਡ ਸੇਫਟੀ ਦਾ ਇੱਕ ਮੈਸੇਜ ਦੇਣਾ ਜੋਸ ਫੋਲੋ ਕਰੀਏ ਤਾਂ ਇੱਕ ਜਿਹੜੀ ਅਨਚਾਹੀ ਘਟਨਾ ਹੁੰਦੀ ਹੈ ਹਾਦਸੇ ਹੁੰਦੇ ਆ ਉਹਨਾਂ ਨੂੰ ਅਸੀਂ ਅਵੋਇਡ ਕਰ ਸਕਦੇ ਜਿਵੇਂ ਸ ਸਕੂਲੀ ਬੱਚੇ ਜਿਹੜੇ 18 ਸਾਲ ਤੋਂ ਘੱਟ ਆ ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਜਿਵੇਂ ਪਾਈਪ ਸਟੰਦੇ ਆ ਬਿਲਕੁਲ ਇਹ ਬਹੁਤ ਜ਼ਰੂਰੀ ਮੈਸੇਜ ਹੈ ਜੀ ਕਿ ਕਿ ਨਾ ਕੇਵਲ ਬੱਚਾ ਨੂੰ ਕਿਉਂਕਿ ਬੱਚਾ ਨੂੰ ਥੋੜੀ ਜੀ ਕਿ ਮੈਚਿਓਰਿਟੀ ਘੱਟ ਹੁੰਦੀ ਹੈ ਸਮਝ ਘੱਟ ਹੁੰਦੀ ਹੈ ਲੇਕਿਨ ਐਸ ਪੇਰੈਂਟਸ ਸਾਡੀ ਸਾਰਿਆਂ ਦੀ ਰਿਸਪੋਨਸੀਬਿਲਟੀ ਹੈ ਕਿ ਅਸੀਂ ਰਿਸਪੋਨਸਿਬਲ ਬਣੀਏ ਤੇ ਅਸੀਂ ਇਨਸ਼ੋਰ ਕਰੀਏ ਕਿ ਜਿਹੜੇ ਟ੍ਰੈਫਿਕ ਰੂਲਸ ਆ ਕਿ ਜਿਹੜੇ ਜੋ ਵੀ ਰ ਹੋ ਲੌਨ ਸਾਰੇ ਨਾ ਯਾਰ ਕਿਉਂਕਿ ਪਤਾ ਕੀ ਉਹ ਸਾਰੇ ਵੇਟ ਕਰਦੇ ਪਏ ਨਾ ਜੀ ਸਰ ਕੋਈ ਨਾ ਸਰ ਆ ਅਸੀਂ ਅੱਜ ਇੱਥੇ ਇਕੱਠੇ ਹੋਏ ਜੀ ਤੇ ਆਪਣੇ ਜਿਹੜੇ ਫੋਟੋਸ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਹੈ ਇਹਨਾਂ ਦੇ ਜਿਹੜੇ ਡਾਕਟਰ ਸਾਹਿਬਾਨ ਨੇ ਇਹਨਾਂ ਨੇ ਬਹੁਤ ਇੱਕ ਚੰਗਾ ਉਪਰਾਲਾ ਆ ਜਿੱਥੇ ਆ ਕੀਤਾ ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਇਸਿਆਂ ਦੇ ਵਿੱਚ ਅਸੀਂ ਆ ਇੱਕ ਮੋਟਰਸਾਈਕਲ ਜਿਹੜੀ ਹੈਗੀ ਰੈਲੀ ਕੱਢ ਰਹੇ ਆ ਜਿਹਦੇ ਵਿੱਚ ਪੂਰੇ ਸੋਬੇ ਪੂਰੇ ਸੋਬੇ ਤੋਂ ਹੀ ਜਿਹੜੇ ਵਧੀਆ ਰਾਈਡਰਸ ਨੇ ਅੱਜ ਦੇ ਵਿੱਚ ਹਾਰਲੇ ਡੈਵਿਡਸਨ ਹੋ ਗਏ ਹੋਰ ਤੇ ਉਹ ਸ਼ਹਿਰ ਦੇ ਵਕਫਾ ਕਿਸਾ ਦੇ ਵਿੱਚ ਗੀਣਾ ਕੱਢਣਗੇ ਤੇ ਸ਼ਹਿਰ ਨੂੰ ਲੁਧਿਆਣਾ ਵਿਆ ਨੂੰ ਲੁਧਿਆਣਾ ਦੇ ਜਿਹੜੇ ਲੁਧਿਆਣਾ ਦੇ ਜਿਹੜੇ ਨਗਰ ਵਾਸੀ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੀ ਹੈਗੇ ਜਾਗਰੂਕ ਕਰਨਗੇ ਤੇ ਇਹਦੇ ਵਿੱਚ ਹਸਪੀਟਲ ਐਡਮਿਨਿਸਟ੍ਰੇਸ਼ਨ ਸਾਡੇ ਟ੍ਰੈਫਿਕ ਦੇ ਜਿਹੜੇ ਆਫੀਸਰਸ ਨੇ ਪੂਰੀ ਵਾਲ ਮੈਡਮ ਤੇ ਜਤਿਨ ਬੰਸਲ ਸਾਹਿਬ ਤੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਰਾਈਡਰਸ ਹੈਗੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਨੂੰ ਉਮੀਦ ਹੈ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਇਸ ਤਰੀ ਹੈਗੀ ਇਹ ਮੁਹਿੰਮ ਜਾਰੀ ਰੱਖਾਂਗੇ ਸਰ ਹੋ ਕੀ ਰਹਿ ਗਿਆ ਜਿਨ੍ਹਾਂ ਨੇ ਇੱਥੋਂ ਸ਼ੁਰੂ ਕਰਨਾ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਭਾਰਤ ਨਗਰ ਚੌਕ ਵੀਰਕਾ ਚੌਕ ਪੈਰਾਗੋਨ ਫਰੰਟ ਤੋਂ ਯੂ-ਟਰਨ ਕਰਕੇ ਫਿਰ ਇੱਥੇ ਹੀ ਆ ਕੇ ਜੜਾ ਇਹ ਖਤਮ ਕਰਨਾ ਹੈ ਸਰ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਜਿਵੇਂ ਰਾਈਡਰਸ ਲੈ ਗਏ ਉਹ ਕਿਤੇ ਨਾ ਕਿਤੇ ਗਈ ਵੇਲੇ ਅੰਗੈਲੀ ਕਰ ਜਾਂਦੇ ਆ ਉਹਨਾਂ ਲਈ ਕੀ ਬੈਂਦੀ ਹੈ ਦੇਖੋ ਜੀ ਅਸੀਂ ਜਦੋਂ ਅਸੀਂ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਐਂਡ ਹਾਈਵੇਜ਼ ਦਾ ਡਾਟਾ ਦੇਖਦੇ ਆ ਤਾਂ ਅਸੀਂ ਲੱਸਾ ਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਸਭ ਤੋਂ ਜ਼ਿਆਦਾ ਡੈਥ ਇਨਫੈਕਟ ਕੋਰੋਨਾ ਤੋਂ ਵੀ ਇੰਨੀ ਮੌਤਾਂ ਨਹੀਂ ਰੋਡ ਐਕਸੀਡੈਂਟ ਕਰਕੇ ਹੁੰਦੀਆਂ ਔਰ ਉਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੁੰਦਾ ਹੈ ਪੂਰੀ ਫੈਮਿਲੀ ਦੇ ਲਈ ਪੂਰੇ ਪਰਿਵਾਰ ਦੇ ਲਈ ਬਿਕੋਜ਼ ਕਦੇ-ਕਦੇ ਜਿਹੜਾ ਪਰਿਵਾਰ ਦਾ ਜਿਹੜਾ ਓਨਲੀ ਅਰਨਿੰਗ ਮੈਂਬਰ ਹੁੰਦਾ ਹੈ ਜਿਹੜਾ ਕਿ ਬਾਈਕ ਤੇ ਆਫਿਸ ਤੋਂ ਆ ਰਿਹਾ ਹੈ ਜਾਂ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਉਹਦਾ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਔਰ ਭਾਰੀ ਨੁਕਸਾਨ ਹੋ ਜਾਂਦਾ ਹੈ ਤੇ ਮੇਰੀ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਅਸੀਂ ਮਤਲਬ ਸਭ ਤੋਂ ਜ਼ਿਆਦਾ ਇਹਦੀ ਸਭ ਤੋਂ ਜ਼ਰੂਰੀ ਹੈ ਪਾਇਦਾ ਪ੍ਰिवेंशन ਕਰੀਏ ਔਰ ਪ੍ਰिवेंशन ਦੇ ਵਿੱਚ ਸਭ ਤੋਂ ਜ਼ਰੂਰੀ ਹੈ ਅਸੀਂ ਆਪਣਾ ਆਪਣੇ ਆਪਣਾ ਤੇ ਆਪਣੀ ਮੋਟਰਸਾਈਕਲ ਤੇ ਆਪਣੀ ਗੱਡੀ ਦਾ ਧਿਆਨ ਰੱਖਿਓ ਉਹ ਕਿੱਦਾਂ ਹੋਏਗਾ ਜੀ ਤੁਸੀਂ ਜਿਹੜੇ ਟ੍ਰੈਫਿਕ ਰੂਲਸ ਹੈਗੇ ਉਹਨਾਂ ਦਾ ਤੁਸੀਂ ਉਹਨਾਂ ਦਾ ਤੁਸੀਂ ਧਿਆਨ ਰੱਖਿਓ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਸਰ ਜਿਹੜੇ ਨਸ਼ੇ ਵੱਲ ਜਾ ਰਹੇ ਨੌਜਵਾਨ ਉਹਨਾਂ ਨੂੰ ਕੀ ਕਰਨਾ ਚਾਹੀਦਾ ਪਹਿਲੇ ਵੀ ਅਸੀਂ ਕਈ ਵਾਰੀ ਜਿਹੜੀ ਹੈਗੀ ਲੋਕਾਂ ਨੂੰ ਕਹਿ ਚੁੱਕੇ ਹਾਂ ਤੇ ਹੁਣ ਵੀ ਲੋਕਾਂ ਨੂੰ ਇਹੀ اپੀਲ ਹੈ ਕਿ ਤੁਸੀਂ ਆ ਨਸ਼ੇ ਪੱਤੇ ਦੇ ਉੱਤੇ ਨਾ ਲੱਗਿਓ ਕੋਈ ਵੀ ਵਿਅਕਤੀ ਕਿਸੇ ਵੀ ਤਰੀਕੇ ਦਾ ਨਸ਼ਾ ਵੇਚਦਾ ਹੈ ਜਾਂ ਖਰੀਦਦਾ ਹੈ ਤੁਹਾਡੇ ਇਲਾਕੇ ਸੂਬੇ ਆ ਤੁਹਾਡੇ ਮੋਹੱਲੇ ਦੇ ਵਿੱਚ ਤੁਸੀਂ ਸਾਨੂੰ ਇਤਲਾਹ ਕਰੋ ਤੁਹਾਡੀ ਆਇਡੈਂਟੀਟੀ ਕਨਫਿਡੈਂਸ਼ੀਅਲ ਰੱਖੀ ਜਾਏਗੀ ਤੇ ਉਸ ਬੰਦੇ ਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਠੀਕ ਹੈ ਥੈਂਕ ਯੂ